ਇਹ ਕੋਈ ਕੋਠੀਆਂ ਨਹੀਂ, ਇਹ ਕੈਂਪਿੰਗ ਹੈ। हमारे पंजाब के बिस्कुट खा के दिखाओ आप, और आप बताना कि कैसे लगे आपको। सच बताना, झूठ मत बोलना।
अरे भैया ये तो बहुत टेस्टी है ये।
चाय का कप हमारे को देखो बना के, तो ये कितने रुपए का कप है?
हाँ जी, बीस का कप है ये, बीस रुपये की चाय।
ये बीस रुपए का। हमारे पंजाब में उधर दस रुपए का मिलता है।
हाँ वो तो मैगी अस्सी अस्सी रुपये की पड़ी भाई भाई।
ये कितने का बनाते हो आप? अस्सी रुपए की मैगी एक प्लेट।
हाँ अस्सी रुपये। ठीक है भैया, आपकी यात्रा मंगलमय हो।
ਦੋਸਤੋ, ਥੋੜਾ ਥੋੜਾ ਮੀਂਹ ਪੈ ਰਿਹਾ ਤੇ ਥੋੜੀ ਥੋੜੀ ਹਵਾ ਵੀ ਚੱਲ ਰਹੀ ਹੈ। ਮੌਸਮ ਜਿਹੜਾ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਇਸ ਸਮੇਂ ਦੇ ਉੱਤੇ। ਤੇ ਤੁਸੀਂ ਦੇਖ ਲਓ ਮੇਰੇ ਪਿੱਛੇ ਜਿਹੜੀਆਂ ਸੀਨ ਆਬਾਦੀਆਂ ਨੇ, ਆਪਾਂ ਆਏ ਹੋਏ ਆ ਪਹਾੜਾਂ ਦੇ ਵਿੱਚ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਇੱਕ ਆ ਪਿੱਛੇ ਛੋਟੀ ਜੀ ਦੁਕਾਨ ਹੈ, ਇੱਥੇ ਰੁਕੇ ਆਂਗੇ। ਤੇ ਇੱਥੇ ਆਪਾਂ ਜਿਹੜਾ ਰੇਟ ਦਾ ਪਤਾ ਕਰਦੇ ਆ, ਰੇਟ ਦਾ ਜਿਹੜਾ ਫਰਕ ਹੈ ਹਨਾ, ਉਹ ਕਿੰਨਾ ਕੁ ਫਰਕ ਹੈਗਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਇੱਥੇ ਛੋਟੇ ਛੋਟੇ ਬੋਰਡ ਲੱਗੇ ਹੁੰਦੇ ਨੇ। ਤੁਸੀਂ ਦੇਖ ਲਓ ਵੀ ਇੱਧਰ ਪਿੱਛੇ ਤੁਹਾਨੂੰ ਬਹੁਤ ਹੀ ਛੋਟੀਆਂ ਘੱਟ ਦੁਕਾਨਾਂ ਮਿਲਣਗੀਆਂ, ਬਹੁਤ ਹੀ ਜ਼ਿਆਦੇ। ਤੇ ਸ਼ੇਅਰ ਕਰਨਾ ਨਾ ਭੁੱਲਿਓ ਇਸ ਵੀਡੀਓ ਨੂੰ। ਤੇ ਦੋਸਤੋ, ਸਾਹਮਣੇ ਦੇਖ ਲਓ ਤੁਸੀਂ ਜਿਹੜੀਆਂ ਆਹ ਝੁੰਬੀਆਂ ਨੇ, ਕੋਠੀਆਂ ਨੇ ਨਾ, ਇਹ ਕੋਈ ਕੋਠੀਆਂ ਨਹੀਂ, ਇਹ ਕੈਂਪਿੰਗ ਹੈ। ਤੇ ਇਹਨਾਂ ਕੈਂਪਾਂ ਦੇ ਵਿੱਚ ਬਾਈ ਹਜ਼ਾਰ ਰੁਪਿਆ ਪਰ ਪਰਸਨ ਲਿਆ ਜਾਂਦਾ ਤੇ ਇਨਕਲੂਡਿੰਗ ਤੁਹਾਡਾ ਖਾਣਾ ਪੀਣਾ, ਜੋ ਤੁਸੀਂ ਖਾਣਾ ਪੀਣਾ ਹੁੰਦਾ, ਇਹਨਾਂ ਦਾ ਇੱਕ ਮੀਨੂ ਬਣਿਆ ਹੁੰਦਾ। ਤੇ ਆਓ ਆਪਾਂ ਇੱਧਰ ਚੱਲਦੇ ਆਂ ਇੱਕ ਦੁਕਾਨ ਦੇ ਵੱਲ, ਦੁਕਾਨ ਦੇ ਵੱਲ ਚੱਲਦੇ ਆਂ ਤੇ ਇੱਥੇ ਜਿਹੜਾ ਰੇਟ ਆ ਬਾਈ ਨੂੰ ਪੁੱਛਦੇ ਆਂ ਕੀ ਗੱਲਬਾਤ ਹੈ। ਤੇ ਬਾਈ ਨੂੰ ਸ਼ਹਿਰ ਦਾ ਨਾਮ ਵੀ ਪੁੱਛਦੇ ਆਂ ਵੀ ਕਿਹੜਾ ਇਹ ਸ਼ਹਿਰ ਹੈ। भैया, ये कौन सा शहर है?
ये डुकल बिठा भैया।
डुकल बिठा।
हाँ
अच्छा, आप यहीं के रहने वाले हो?
चौ चौथा चौथे से पीछे है डुकल बिठा।
चौकल। यहाँ से उखीमठ कितना है?
वो कीमत पच्चीस किलोमीटर भैया।
पच्चीस किलोमीटर। कितना टाइम लग जाता है?
ये समझ पौन घंटा लग जाएगा भैया, पौन एक एक घंटा मान के चलो।
अच्छा, आपका ये है एक घंटा, ठीक है जी।
हाँ
आपका ये इधर आप ना फिर रेंट पे रहते हो यहाँ पे, ये दुकान आपकी?
हाँ रेंट पर, हाँ रेंट पर।
कितना रेंट है आपका इसका?
इसका रेंट मालिक नहीं है भैया, मालिक हो मैं तो यहाँ कर्मचारी भैया ना।
अच्छा, नहीं फिर भी आपको पता होगा।
हाँ ना मालिक ने बताता मेरे को ना।
अच्छा, और ये चाय का कप हमारे को देखो बना के, तो ये कितने रुपए का कप है?
हाँ जी, बीस का कप है ये, बीस रुपये की चाय।
ये बीस रुपए का। हमारे पंजाब में उधर दस रुपए का मिलता है।
हाँ वो तो आपको <laughs> सही कह रहे हैं। यहाँ तो यहाँ तो मैगी अस्सी अस्सी रुपये की पड़ी भाई भाई।
हमारे उधर दस रुपए का मिलता। आपके यहाँ मैगी कितने का बनाते हो आप? अस्सी रुपए की मैगी एक प्लेट।
हाँ अस्सी रुपये। ट्रांसपोर्ट लग जाता भैया ना यहाँ, ट्रांसपोर्ट इसके से माल आता है यहाँ, इसके से माल आता है और वो ट्रांसपोर्ट लग जाता भैया।
हाँ, टैक्स पड़ जा। हाँ हाँ जी, ਉਹ ਟਰਾਂਸਪੋਰਟ ਲੱਗ ਜਾਂਦਾ, ਟਰਾਂਸਪੋਰਟ ਖਰਚਾ ਹੋ ਜਾਂਦਾ ਹੈ।
हाँ हाँ
ਦੋਸਤੋ, ਤੁਸੀਂ ਦੇਖ ਲਓ ਵੀ ਬਾਈ ਕਹਿੰਦਾ ਇੱਥੇ ਟਰਾਂਸਪੋਰਟ ਖਰਚਾ ਹੋ ਜਾਂਦਾ ਤੇ ਜਿਹਦੇ ਕਰਕੇ ਜਿਹੜਾ ਖਰਚਾ ਹਨਾ ਅਸੀਂ ਰੇਟ ਆ ਉਹ ਵਧਾ ਕੇ ਲਾਉਨੇ ਆ, ਪਰ ਬਾਈਆਂ ਕੋਲੇ ਆਪਣਾ ਸਾਰਾ ਖਾਣ ਪੀਣ ਵਾਲਾ ਰਾਸ਼ਨ ਸਾਰਾ ਕੁਝ A to Z ਮਿਲ ਜਾਂਦਾਗਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਜੇ ਤੁਸੀਂ ਕਹਿੰਦੇ ਹੋ ਵੀ ਪਹਾੜਾਂ 'ਚ ਕੁਝ ਨਹੀਂ ਮਿਲਦਾ, ਪਰ ਮੈਂ ਤੁਹਾਨੂੰ ਇੱਕੋ ਹੀ ਸੁਜੈਸਟ ਕਰੂੰਗਾ, ਇੱਕੋ ਹੀ ਸਲਾਹ ਦਿੰਦਾ ਵੀ ਤੁਸੀਂ ਇੱਧਰ ਆ ਕੇ ਆਪਣਾ ਖੁਦ ਦਾ ਜਿਹੜਾ ਸਮਾਨ ਆ ਉਹ ਲੈ ਕੇ ਆਉਣਾ।
भैया कौन सी जगह था
ਤੇ ਆਹ ਬਾਈ ਆਪਣਾ ਬੂਟਾ ਬੈਠਾ, ਬਾਕੀ ਇਹਦੇ ਨਾਲ ਇਹਨੂੰ ਪੁੱਛਦੇ ਆਂਗੇ ਕੀ ਗੱਲਬਾਤ ਹੈ। ਤੇ ਬਾਈ ਤੁਸੀਂ ਆਹ ਬਿਸਕੁਟ ਲਈ ਬੈਠੇ ਹੋ, ਨਾਲੇ ਆਹ ਮੱਠੀਆਂ, ਤੇ ਇਹ ਆਪਾਂ ਸਮਾਨ ਪਿੰਡੋਂ ਲੈ ਕੇ ਆਏ ਸੀ। ਕਿੰਨਾ ਕੁ ਫਰਕ ਲੱਗਦਾ ਇੱਥੇ ਆ ਕੇ, ਕਿੰਨੀ ਕੁ ਬਚਤ ਹੋਈ ਹੈ?
ਬਹੁਤ ਬਹੁਤ ਜ਼ਿਆਦਾ ਬਚਤ ਹੋਈ ਹੈ ਬਈ।
ਹੂੰ
ਸਾਨੂੰ ਦੋ ਸਾਲ ਹੋਏ ਨੇ ਹਜੇ ਆਉਂਦੇ ਨੂੰ।
ਹਾਂ,
ਅਸੀਂ ਆਈ ਵਾਰ ਲੈ ਕੇ ਆਉਂਦੇ ਹਾਂ ਬਿਸਕੁਟ ਵੀ, ਖਾਣ ਪੀਣ ਵਾਲੀਆਂ ਚੀਜ਼ਾਂ, ਫਰੂਟੀਆਂ ਵਗੈਰਾ ਹੋ ਗਏ।
ਠੀਕ ਹੈ, ਘਰ ਦੇ ਕੱਢੇ ਬਿਸਕੁਟ ਲੈ ਕੇ ਆਏ ਨੇ। ਹਾਂ ਹੂੰ
ਹਾਂ, ਬਾਕੀ ਆ ਮੱਠੀਆਂ ਲੈ ਕੇ ਆਏ ਆ, ਹੋਰ ਵੀ ਆਈਟਮਾਂ ਨੇ ਜਿਹੜੀਆਂ ਅਸੀਂ ਲੈ ਕੇ ਆਏ ਆ ਨਾਲ, ਪੰਜਾਬ ਤੋਂ ਲੈ ਕੇ ਆਏ ਆ।
ਹੂੰ
ਬਹੁਤ ਸਸਤੀਆਂ ਪਈਆਂ ਨੇ ਸਾਨੂੰ।
ਹੂੰ
ਉਰੇ ਆ ਕੇ ਕਹਿੰਦੇ ਵੀ ਮਹਿੰਗੀਆਂ ਹੋ ਜਾਂਦੀਆਂ ਨੇਗੀਆਂ।
ਹੂੰ
ਹਾਂ, ਗੱਡੀ ਦੇ ਵਿੱਚ ਧਰ ਲਏ ਸੀ ਇਹ ਸਮਾਨ।
ਠੀਕ ਹੈ,
ਹੂੰ, ਬਹੁਤ ਸਸਤੀਆਂ ਪਈਆਂ ਨੇ ਸਾਨੂੰ, ਪੰਜਾਬ ਤੋਂ ਲੈ ਕੇ ਆਏ ਅਸੀਂ।
ਠੀਕ ਹੈ। ਬਾਕੀ ਆ ਗਿੱਲ ਦਾ ਰਿਵਿਊ ਲੈਣੇ, ਕਿਉਂ ਗਿੱਲਾ?
ਨਜ਼ਾਰਾ ਤਾਂ ਯਾਰ ਪੂਰਾ ਇੱਥੇ, ਪਰ ਮਹਿੰਗੀਆਂ ਚੀਜ਼ਾਂ ਬਾਹਲੀਆਂ ਨੇ ਇੱਥੇ।
ਹੂੰ ਹੂੰ
ਕਿਉਂ ਤਾਂ ਕਰਕੇ ਫਿਰ ਸਾਰਾ ਸਮਾਨ ਨਾਲ ਲੈ ਕੇ ਤੁਰਨਾ ਪੈਂਦਾ।
ਹੂੰ
ਹੂੰ।
ਹੂੰ
ਠੀਕ ਹੈ।
ਤੇ ਹੁਣ ਜਿਹੜੀ ਫਰੂਟੀ ਹੈ ਦਸ ਰੁਪਈਆਂ ਵਾਲੀ, ਉਹ ਇੱਥੇ ਚਾਲੀ ਦੀ ਮਿਲਦੀ ਹੈ।
ਹਾਂ ਹਾਂ, ਉਹ ਕਹਿੰਦਾ ਮੈਗੀ ਕਹਿੰਦਾ ਅੱਸੀ ਰੁਪਈਆਂ ਦੀ ਆ, ਆਪਣੇ ਵੀਹ ਤੀਹ ਵਾਲੀ। ਹਾਂ,
ਬਾਈ, ਮਹਿੰਗਾਈ ਨੇ ਤਾਂ ਚੀਕਾਂ ਕਢਾ ਰੱਖੀਆਂ ਨੇ।
ਆ ਬਾਈ ਹੈ ਤੇ ਬਾਈ ਨੂੰ ਕਿਹਾ ਵੀ ਹੁਣ हमारे पंजाब के बिस्कुट खा के दिखाओ आप, और आप बताना कि कैसे लगे आपको।
हाँ हाँ भैया।
सच बताना, झूठ मत बोलना।
ਖਾ ਲਓ, ਖਾ ਲਓ।
अरे भैया ये तो बहुत टेस्टी है ये,
ਹਾਂ
सच्ची में, सच्ची में।
बहुत बहुत टेस्टी। इसका स्वाद ही अलग ही है।
अच्छा जी,
यहाँ का बिस्कुट का जो पहाड़ के बिस्कुट है ना बेकरी, उस इस उस स्वाद से अलग है ये।
ਹਾਂ,
ये हमारे घर के बनाए हुए हैं स्पेशल घर में, घी, देसी घी का दूध और चीनी वगैरह शक्कर वगैरह डाल के।
हाँ, अपने घर में बना दिए। हाँ, अच्छा अच्छा अच्छा,
हाँ, ये
ਓਰੀਜਨਲ ਆਟਾ।
बहुत टेस्टी भैया ये।
हाँ, आपके यहाँ तो आटा भी वो चावल वाला आता ना,
ਹੂੰ,
हाँ हाँ।
ये चावल वाला नहीं है, ये गेहूं का आटा है।
अच्छा एक बात सुनो भैया, आप तुंगनाथ से आ रहे हैं भैया?
हाँ नहीं, हम वो उधर से आ रहे हैं अपना बद्रीनाथ से।
बद्रीनाथ से, बद्रीनाथ से।
हाँ जी।
अच्छा, तो यहाँ फर्स्ट बार आए या पहले भी आए आप?
हाँ नहीं, हम पहले भी आए थे।
अच्छा, अभी ठीक अच्छा लग रहा है आपको?
आप बताओ क्या बोल रहे थे? बिल्कुल बिल्कुल।
मस्त जगह। यहाँ भी चले जाते तुंगनाथ चुपता, ये वाला टेम्पल है केदारनाथ वाला, वो केदारनाथ की नहीं, वो तुंगनाथ की कॉपी है।
नहीं, हाँ हाँ, ये केदारनाथ की कॉपी है। अच्छा, नहीं ये तुंगनाथ मंदिर है ना जो सामने है।
हाँ ये, हाँ ये सामने।
हाँ, पर बट ये केदारनाथ की तो कॉपी है।
हाँ, पंच केदार में ऐसे ही मॉडल मिलेंगे। पांच केदार में जो पंच केदार होता है ना, यही मॉडल मिलेंगे, केदारनाथ का मॉडल मिलेगा आपको।
अच्छा, हाँ जी, ठीक है।
और यहाँ से अगर एक किलोमीटर ऊपर जाएंगे तो चंद्रशिला आएगा, ये साफ सुथरा। ये कुदरती, ये कुदरती टेम्पल है भैया, ये वाले जो तुंगनाथ के से ऊपर जाएंगे ना एक किलोमीटर, तो ये चंद्रशिला बोलते हैं इसको ना, देवी का, देवी का टेम्पल है ये।
अच्छा, कौन सा, क्या नाम है? हम्म, चंद्रशिला देवी का टेम्पल है, ठीक है
हाँ, तो तुंगनाथ से ऊपर जाएंगे एक किलोमीटर तो ये चंद्रशिला आएगा सबसे टॉप। उसके बाद तो कोई बस्ती नहीं है।
ठीक है। आप बिस्कुट खाओ, आनंद लो।
आनंद ले रहा हूँ भाई मैं।
हाँ,
ਹੋਰ ਖਾ ਲਓ,
मैं अरे भैया ये, अरे भरपूर हो गया भैया,
और लो और लो भैया, लो लो और लो और लो, कोई बात नहीं। अरे लो लो, क्या बात है भाई, खाना पीना ही साथ में जाएगा यार। लो लो और लो बिस्कुट दे भाई नू, और बिस्कुट दो।
ना ना हो गया भाई।
ਖਾ ਲਓ, ਖਾ ਲਓ, ਖਾ ਲਓ।
ਚੱਕੋ ਚੱਕੋ ਚੱਕੋ।
ਦੋਸਤੋ, ਉਹ ਬਾਈ ਬਾਹਰ ਬੈਠਾ ਸੀ, ਉਹਨੇ ਦੱਸਿਆ ਕਿ ਆਹ ਜਿਹੜੀਆਂ ਲੱਕੜਾਂ ਨੇ ਨਾ, ਹੁਣ ਇਸ ਟਾਈਮ ਦੇ ਉੱਤੇ ਇਹ ਗਿੱਲੀਆਂ ਨੇ ਤੇ ਅਸੀਂ ਇਹਨਾਂ ਨੂੰ ਇਸ ਭੱਠੀ ਦੇ ਥੱਲੇ ਰੱਖੇ ਤਾਂ ਰੱਖਿਆ ਹੋਇਆ ਕਿ ਇਹ ਸੁੱਕ ਜਾਣ ਤੇ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇੱਥੇ ਬਰਫ਼ ਪੈਂਦੀ ਆ, ਬਰਫ਼ਬਾਰੀ ਹੁੰਦੀ ਆ, ਤਾਂ ਉਦੋਂ ਇਹਨਾਂ ਤੋਂ ਅਸੀਂ ਕੰਮ ਲੈ ਸਕੀਏ। ਬਾਈ ਕਹਿੰਦਾ ਇੱਥੇ ਰਹਿਣਾ ਬਹੁਤ ਔਖਾ ਕਿ ਜਿਹੜੀਆਂ ਸਾਹਮਣੇ ਉਹ ਸਾਹਮਣੇ ਤੁਸੀਂ ਦੇਖ ਲਓ ਵੀ ਪਾਣੀ ਵਾਲੀਆਂ ਟੂਟੀਆਂ ਲੱਗੀਆਂ ਨੇ ਨਾ ਬਾਹਰ, ਉਹਨਾਂ 'ਚ ਵੀ ਪਾਈਪਾਂ ਦੇ ਵਿੱਚ ਬਰਫ਼ ਇਸ ਤਰ੍ਹਾਂ ਜੰਮ ਜਾਂਦੀ ਹੈ ਜਿਵੇਂ ਰੋਡ ਹੋਵੇ। ਤੇ ਤੁਸੀਂ ਦੇਖ ਲਓ ਬਾਈ ਹੋਰਾਂ ਦੀ ਰਸੋਈ ਹੈ ਛੋਟੀ ਜੀ, ਹੂੰ ਛੋਟੀ ਜੀ ਰਸੋਈ ਹੈ ਤੇ ਆ ਛੋਟੀਆਂ ਜਿਹੀਆਂ ਟੋਕਰੀਆਂ ਨੇ, ਗੰਢੇ ਨੇ, ਟਮਾਟਰ ਤੇ ਬਾਕੀ ਇੱਧਰ ਆਹ ਦੁਕਾਨ ਆ ਗਈ ਬਾਈ ਦੀ ਛੋਟੀ ਜੀ ਤੇ ਆ ਛੋਟਾ ਜਿਹਾ ਇੱਧਰ ਉਹ ਆ ਗਿਆ ਬੈਠਣ ਉੱਠਣ ਨੂੰ।
जब बर्फ पड़ के बने ना, ऐसी पड़ती जब रुई नहीं पड़ती रुई, उनकी उनकी
ਇੱਧਰ ਬਾਈ ਨੇ ਵਿਊ ਵਾਸਤੇ ਰੱਖੀ ਹੋਈ ਆ ਬਾਰੀ, ਹੈਂ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ। ਤੇ ਆਓ ਬਾਈ ਯਾਰ ਜ਼ਰੂਰ ਇੱਕ ਵਾਰੀ ਇੱਧਰ ਜ਼ਰੂਰ ਆਓ ਤੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ।
ਉਹ ਆਉਂਦੀ ਆ ਫਿਰ ਬਰਫ਼
ठीक है, बर्फ है जो जनवरी फरवरी में पड़ती है ना, दिसंबर जनवरी में, ठीक है, मार्च तक रहती है ये।
हाँ, दिसंबर जनवरी में और मार्च तक रहते भैया। हाँ, मार्च तक, मार्च के बाद गर्माहट आ जाती तब गल जाता भैया।
ए, हम्म टूरिस्ट बारह महीने तीस दिन रहते हैं।
बस बारह मास।
ਠੀਕ ਹੈ, ਠੀਕ ਹੈ। ਦੋਸਤੋ, ਲੈ ਤੁਹਾਨੂੰ ਬਾਈ ਦੀ ਰਿਹਾਇਸ਼ ਵੱਲ ਲੈ ਚੱਲਦੇ ਆਂ। ਛੋਟੀ ਜੀ ਬਾਈ ਨੇ ਟਾਇਲਟ ਬਣਾਈ ਹੋਈ ਆ ਤੇ ਮੈਨੂੰ ਲੱਗਦਾ ਨੀਚੇ ਬਾਈ ਰਹਿੰਦਾ ਵੀ ਆ। ਤੇ ਦੇਖਦੇ ਆਂ, ਬਾਈ ਕਹਿੰਦਾ ਵੀ ਯਾਰ ਇੱਥੇ ਰਹਿਣਾ ਬਹੁਤ ਔਖਾ। ਬਾਈ ਕਹਿੰਦਾ ਮੈਂ ਸਾਲ 'ਚ ਇੱਕ ਵਾਰੀ ਘਰੇ ਜਾਂਦਾ। ਤੇ ਤੁਸੀਂ ਦੇਖ ਲਓ, ਆਪਾਂ ਕਹਿੰਦੇ ਆ ਵੀ ਇੱਧਰ ਪਹਾੜਾਂ 'ਚ ਨਜ਼ਾਰਾ, ਪਹਾੜਾਂ 'ਚ ਆਨੰਦ ਆ। ਠੀਕ ਆ ਬਾਈ, ਆਪਾਂ ਨੂੰ ਲੱਗਦਾ ਪਹਾੜਾਂ 'ਚ ਆਨੰਦ ਆ। ਆਹ ਦੇਖੋ, ਆ ਬਾਈ ਨੇ ਇੱਥੇ ਰਹਿਣ ਵਾਸਤੇ ਬਣਾਏ ਹੋਏ ਨੇ ਕਮਰੇ ਤੇ ਅੰਦਰ ਤਾਂ ਮੈਨੂੰ ਲੱਗਦਾ ਇਹਦੇ ਕੁਝ ਦੇਖਣਾ ਨਹੀਂ। ਤੇ ਆਹ ਦੇਖੋ, ਦੋ ਬੈੱਡਰੂਮ ਬਣਾਏ ਹੋਏ ਨੇ, ਬਸ ਇੱਥੇ ਰਹਿੰਦਾ ਬਾਈ ਇੰਨੀ ਕੁ ਜਗ੍ਹਾ 'ਚ ਬਾਰਾਂ ਮਹੀਨੇ ਤੀਹ ਦਿਨ। ਕਿਉਂ ਸਨਮ, ਕੱਟ ਲਈਆਂ ਬਾਰਾਂ ਮਹੀਨੇ ਤੀਹ ਦਿਨ?
ਨਾ ਭਰਾਵਾ, ਔਖਾ ਬੜਾ ਔਖਾ।
ਹੈਂ
ਇੱਕ ਗੱਲ ਹੋਰ, ਇੱਧਰਲੇ ਘਰਾਂ ਦੇ ਹਨਾ ਗੇਟ ਨਹੀਂ ਹੈਗੇ ਕਿਸੇ ਦੇ, ਕਿਸੇ ਘਰ ਦੇ ਗੇਟ ਨਹੀਂ ਹੈਗੇ,
ਬਾਈ ਕਹਿੰਦਾ ਹਾਂ ਹਾਂ ਮਸਾਂ ਹੀ ਆ ਜੰਗਲਾ ਜਿਹਾ ਆ, ਖੁੱਲ੍ਹਾ ਹੀ ਆ, ਓਪਨ ਹੀ ਆ, ਖੁੱਲ੍ਹਾ ਬਾਰਾ। ਉਹ ਇੱਥੇ ਐ ਹੁੰਦਾ ਨਾ, ਇੱਥੇ ਐ ਨਹੀਂ ਪਤਾ ਕਦੋਂ ਭੁਚਾਲ ਆ ਜੇ, ਬਰਫ਼ ਡਿੱਗ ਜੇ, ਕੁਛ ਹੋ ਜੇ, ਫਿਰ ਓਨਾ ਹੀ ਨੁਕਸਾਨ ਆ।
ਭੱਜਣਾ ਪੈ ਜੇ।
ਹਾਂ, ਕਦੋਂ ਭੱਜਣਾ ਪੈ ਜੇ। ਆਹ ਲੱਕੜਾਂ ਬਾਈ ਨੇ ਮੈਂ ਪਹਿਲਾਂ ਵੀ ਦੱਸਿਆ ਸਟੋਰ ਕਰਕੇ ਰੱਖੀਆਂ ਹੋਈਆਂ ਨੇ।
ਹਾਂਜੀ ਦੋਸਤੋ, ਜਿਹੜੇ ਤੁਸੀਂ ਆਹ ਦਰਖਤ ਸਾਹਮਣੇ ਦੇਖ ਰਹੇ ਹੋ ਹਨਾ, ਐਡੇ ਐਡੇ ਜੰਗਲ ਦਿਖਾਤੇ ਤੁਹਾਨੂੰ, ਐਡੇ ਐਡੇ ਦਰਖਤ ਦਿਖਾਤੇ, ਦੇਖੋ ਉਹ ਘੱਟੋ ਘੱਟ ਪੰਜ ਸੌ ਫੁੱਟ ਉੱਚਾ ਦਰਖਤ ਹੈ। ਤੇ ਇੱਥੇ ਕੋਈ ਵੀ ਦਰਖਤ ਫਰੂਟ ਵਾਲਾ ਕੋਈ ਦਰਖਤ ਨਹੀਂ ਮਿਲੂ ਤੁਹਾਨੂੰ। ਇਹ ਛਾਂ ਵਾਲੇ ਨੇ ਬਸ ਐਂ ਆ ਵੀ ਇਹਨਾਂ ਦੇ ਚੌਵੀ ਬਾਰਾਂ ਮਹੀਨੇ ਤੀਹ ਦਿਨ ਪੱਤੇ ਨਹੀਂ ਝੜਦੇ ਇਹਨਾਂ ਦੇ, ਇਹ ਇਹਨਾਂ ਦੀ ਖਾਸੀਅਤ ਹੁੰਦੀ ਹੈ। ਤੇ ਇੱਥੇ ਕੋਈ ਵੀ ਫਰੂਟ ਵਾਲਾ ਦਰਖਤ ਨਹੀਂ। ਇੱਧਰ ਸਬਜ਼ੀਆਂ ਸੁਬਜ਼ੀਆਂ ਬਹੁਤ ਘੱਟ ਹੁੰਦੀਆਂ, ਖਰਚਾ ਤਾਂ ਮਹਿੰਗਾ ਪੈ ਜਾਂਦਾ ਕਿਉਂਕਿ ਇਹ ਥੱਲੇ ਤੋਂ ਲੈ ਕੇ ਸਾਰਾ ਸਮਾਨ ਉੱਤੋਂ ਤੱਕ ਜਿੰਨਾ ਵੀ ਖਰਚਾ ਪੈਂਦਾ ਉਹ ਇਨਕਲੂਡ ਕਰਕੇ ਫੇਰ ਅੱਗੇ ਵੇਚਦੇ ਆ। ਹੁਣ ਜਿਹੜੀ ਮੈਗੀ ਆ ਉਹਦੇ ਵਿੱਚ ਗੰਢੇ ਵੀ ਪੈਂਦੇ ਨੇ ਹਨਾ, ਸਾਰਾ ਕੁਛ ਹੀ ਪੈਂਦਾ, ਸ਼ਿਮਲਾ ਮਿਰਚ ਸਾਰਾ ਕੁਛ ਪੈਂਦਾ, ਜਿੰਨਾ ਵੀ ਸਮਾਨ ਉਹ ਥੱਲੋਂ ਲੈ ਕੇ ਆਉਂਦੇ ਨੇ।
ਕਿਉਂਕਿ ਇਹਨਾਂ ਦੀ ਇੱਥੇ ਆਪ ਦੀ ਬਿਜਾਈ ਤਾਂ ਹੈ ਨਹੀਂ, ਆਪ ਤਾਂ ਇਹ ਖੇਤੀ ਕਰਦੇ ਨਹੀਂ, ਖੇਤੀ ਕਰਨਗੇ ਕੀ, ਹੁੰਦੀ ਨਹੀਂ। ਤੇ ਇਹ ਕਾਰਨ ਹੈ ਸਭ ਤੋਂ ਵੱਧ ਇੱਥੇ ਮਹਿੰਗਾਈ ਦਾ। ਤੇ ਜਿਹੜੇ ਇਹ ਕੈਂਪ ਨੇ, ਇਹਨਾਂ ਦਾ ਹਜ਼ਾਰ ਦੋ ਹਜ਼ਾਰ ਰੁਪਈਆ ਪਰ ਪਰਸਨ ਤੋਂ ਲੈਂਦੇ ਨੇ ਇਹ ਕੈਂਪਿੰਗ ਦਾ। ਤੇ ਜੇ ਕੋਈ ਵੀਰ ਭਰਾ ਕਰਨਾ ਚਾਹੁੰਦਾ ਤਾਂ ਇੱਥੇ ਜ਼ਰੂਰ ਆ ਕੇ ਜਾਇਓ। ਤੇ ਆ ਵੀਰ ਭਰਾ ਜੀ ਨੇ, ਵੀਰ ਭਾਈ ਨੇ ਚਾਹ ਬਹੁਤ ਸਵਾਦ ਬਣਾਈ ਸੀ ਯਾਰ, ਤੇ ਤੁਸੀਂ ਜ਼ਰੂਰ ਪੀ ਕੇ ਜਾਇਓ। ਠੀਕ ਹੈ ਜੀ, ਚਲੋ ਮਿਲਦੇ ਹਾਂ ਅੱਗੇ ਜਾ ਕੇ। ਅੱਜ ਦਾ ਟੂਰ ਤਾਂ ਸਾਡਾ ਅੱਗੇ ਜਾਣ ਦਾ ਹੈਗਾ, ਰਿਸ਼ੀਕੇਸ਼ ਜਾਵਾਂਗੇ ਅਸੀਂ ਵਾਪਸ। ਦੇਖਦੇ ਹਾਂ ਹੁਣ ਰਾਤ ਦੇ ਬਾਰਾਂ ਵਜੇ ਆ, ਇੱਕ ਵਜੇ ਦਾ, ਕਿੰਨੇ ਵਜੇ ਨੇ, ਦੇਖਦੇ ਹਾਂ ਹੁਣ ਅੱਗੇ ਜਾ ਕੇ। ਆਜੋ
ਜੀ।
हाँ, ठीक भैया।
ਮਿਲਤੇ हैं ਜਲਦੀ।
यात्रा भैया है आपकी है।
ਹਾਂ, ਠੀਕ ਹੈ ਜੀ।
ਹਾਂ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
आपकी यात्रा आप, आपकी यात्रा मंगलमय हो भैया।
ਲੈ ਬਾਈ, ਬਾਬੇ ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਹਾਂ, ਹਾਂ, ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ठीक है भैया, आपकी यात्रा मंगलमय हो, खूब खुश रहो भैया।
ਤੇ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨਾਲ ਦਿਲ ਮਿਲ ਜਾਂਦੇ ਨੇ, ਹਨਾ।